ਇੱਕ ਗੱਲ ਕਲੀਅਰ ਕਰਦਾ ਕਿ ਪਾਣੀਆਂ ਦਾ ਜਿਹੜਾ ਮਸਲਾ ਹੈ ਇਹ ਸਿੱਖਾਂ ਦਾ ਮਸਲਾ ਨਹੀਂ ਹੈ ਇਹ ਪੰਜਾਬੀਆਂ ਦਾ ਮਸਲਾ ਹੈ ਚਾਹੇ ਮਜ਼ਦੂਰ ਹੈ ਚਾਹੇ ਅਰਧਿਏ ਨੇ ਚਾਹੇ ਦੁਕਾਨਦਾਰ ਹੈ ਚਾਹੀਓ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਹੈ ਜਿਹਦੇ ਕੋਲੇ ਪੰਜਾਬ ਦਾ ਡੋਮਿਸਾਈਲ ਹੈ ਉਹਨੂੰ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਯਤਨ ਕਰਨ ਦੇ ਲਈ ਤਰਦਦ ਕਰਨਾ ਚਾਹੀਦਾ ਹੈ ਹਿੰਮਤ ਕਰਨੀ ਚਾਹੀਦੀ ਹੈ ਕਿਤੇ ਕਮਾਲ ਦੀ ਗੱਲ ਹੈ ਪਾਣੀਆਂ ਦੇ ਝਗੜੇ ਦੂਜੀਆਂ ਸਟੇਟਾਂ ਦੇ ਰਹਿਮਾਨ ਵੀ ਹੈਗੇ ਆ ਤਾਮਿਲਨਾਡੂ ਦਾ ਤੇ ਕਰਨਾਟਕਾ ਦਾ ਵੀ ਪਾਣੀਆਂ ਦਾ ਝਗੜਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਪਰ ਜਦੋਂ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਪਾਣੀਆਂ ਦੇ ਮਾਮਲੇ ਦੀ ਗੱਲ ਆਉਂਦੀ ਹੈ ਤੇ ਕੇਂਦਰ ਸਰਕਾਰ ਹਮੇਸ਼ਾ ਪੰਜਾਬ ਦੇ ਵਿਰੁੱਧ ਭੁਗਤਦੀ ਹੈ। ਇਹਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ ਸਾਇਕੀ ਨੂੰ ਨਹੀਂ ਸਮਝਿਆ ਹੈ। ਪੰਜਾਬ ਦੇ ਲੋਕਾਂ ਦੀ ਛੱਡੋ ਕੇਂਦਰ ਸਰਕਾਰ ਨੇ ਕਦੇ ਉੱਤਰੀ ਭਾਰਤ ਦੇ ਲੋਕਾਂ ਦੀ ਸਾਇਕੀ ਨੂੰ ਨਹੀਂ ਸਮਝਿਆ ਹੈ। ਉਹਦਾ ਕਾਰਨ ਕੀ ਹੈ? ਉਦਾ ਕਾਰਨ ਕਿ ਸਾਡੇ ਪੰਜਾਬ ਦੇ ਵਿੱਚੋਂ 13 ਐਮਪੀ ਚੁਲੇ ਜਾਂਦੇ ਨੇ ਹਰਿਆਣੇ ਚੋਂ 10 ਚੁਲੇ ਜਾਂਦੇ ਨੇ 23 ਹੋ ਗਏ ਇੱਕ ਚੰਡੀਗੜ੍ਹ ਦਾ ਹੋ ਗਿਆ 24 ਹੋ ਗਏ ਚਾਰ ਜਿਹੜੇ ਆ ਉਹ ਜੰਮੂ ਦੇ ਹੋ ਗਏ 32 ਹੋ ਗਏ ਤੇ ਇੱਕ ਜਿਹੜਾ ਹੈ ਦੋ ਜਿਹੜੇ ਉਹ ਹਿਮਾਚਲ ਦੇ ਹੋ ਗਏ 34 ਤੇ ਯੂਪੀ ਚੋਂ ਇਕੱਲੇ 85 ਆ ਜਾਂਦੇ ਇਕੱਲੇ 85 ਆ ਜਾਂਦੇ ਹਰਿਆਣੇ ਦੇ ਇਕੱਲੇ ਦੇ 25 ਦੇ ਆਓ ਸੌਰੀ ਰਾਜਸਥਾਨ ਦੇ ਇਕੱਲੇ ਦੇ 25 ਹੈ ਸ਼ਾਇਦ ਇਸ ਕਰਕੇ ਕਿ ਪੰਜਾਬ ਦੇ ਜਾਂ ਉੱਤਰੀ ਭਾਰਤ ਦੇ ਲੋਕਾਂ ਦੀ ਖਾਸ ਤੌਰ ਤੇ ਸਿੱਖਾਂ ਦੀ ਸਾਇਕੀ ਨੂੰ ਕੇਂਦਰ ਨੇ ਨਹੀਂ ਸਮਝਿਆ ਹੈ ਜੇ ਕੇਂਦਰ ਨੇ ਸਿੱਖਾਂ ਦੀ ਸਾਇਕੀ ਨੂੰ ਸਮਝਿਆ ਹੁੰਦਾ ਨਾ ਤੇ ਅੱਜ ਸਾਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਤੇ ਇਹ ਦੇਸ਼ ਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਇਹਨੇ ਹਮੇਸ਼ਾ ਹੀ ਦੇਖੋ ਕਟਗਣਤੀ ਸਿੱਖ ਨੇ ਭਾਰਤ ਦੇ ਵਿੱਚ ਆ ਮੁਸਲਮਾਨ ਵੀ ਕਟਗਣਤੀ ਹੈ ਬਿਲਕੁਲ ਨਹੀਂ ਮੁਸਲਮਾਨ ਭਾਰਤ ਦੇ ਵਿੱਚ ਲਾਰਜੈਸਟ ਸੈਕੰਡ ਮжоਰਿਟੀ ਆ ਮੁਸਲਮਾਨ ਜਿਹੜੇ ਨੇ ਉਹ ਭਾਰਤ ਦੇ ਵਿੱਚ ਸੈਕੰਡ ਲਾਰਜੈਸਟ ਮжоਰਿਟੀ ਨੇ ਘੱਟ ਕਣਤੀ ਕੇਵਲ ਦੇ ਕੇਵਲ ਕੇਵਲ ਤੇ ਕਹਿੰਦੇ ਸਿੱਖ ਨੇ ਜਾਂ ਬੋਧੀ ਆ ਜਾਂ ਜੈਨੀ ਐ ਜਿਨ੍ਹਾਂ ਦਰਮਿਆਨ ਹਿੰਦੂਆਂ ਦੇ ਵਿੱਚ ਬਹੁਤਾ ਫਰਕ ਨਹੀਂ ਸਮਝਿਆ ਜਾਂਦਾ ਇਸ ਕਰਕੇ ਮੂਲ ਰੂਪ ਦੇ ਵਿੱਚ ਇੱਕ ਨੰਬਰ ਦੇ ਵਿੱਚ ਮਿਨੋਰਿਟੀ ਜਿਹੜੇ ਨੇ ਉਹ ਭਾਰਤ ਦੇ ਵਿੱਚ ਸਿੱਖ ਨੇ ਤੇ ਜਿੰਨਾ ਚਿਰ ਭਾਰਤ ਸਰਕਾਰ ਆਪਣੇ ਦੇਸ਼ ਦੇ ਵਿੱਚ ਰਹਿਣ ਵਾਲੀ ਮਿਨੋਰਿਟੀ ਦੇ ਹੱਕਾਂ ਦੀ ਰਾਖੀ ਦੀ ਗੱਲ ਨਹੀਂ ਕਰਦੀ ਚਾਹੇ ਉਹ ਹੱਕ ਪਾਣੀਆਂ ਦੇ ਹੋਣ ਚਾਹੇ ਉਹ ਹੱਕ ਭਾਸ਼ਾ ਦੇ ਹੋਣ ਚਾਹੇ ਉਹ ਹੱਕ ਫਸਲੀ ਰੇਟਾਂ ਦੇ ਹੋਣ ਚਾਹੇ ਮਜ਼ਦੂਰੀ ਰੇਟਾਂ ਦੇ ਹੋਣ ਉਹਨਾਂ ਚਿਰ ਨਾ ਸਾਡਾ ਸਟੇਟ ਤਰੱਕੀ ਕਰੂਗਾ ਤੇ ਜੇ ਸਾਡਾ ਪੰਜਾਬ ਨਾ ਨਾ ਤਰੱਕੀ ਕੀਤਾ ਤੇ ਫਿਰ ਭਾਰਤ ਵੀ ਚੱਕੀ ਨਹੀਂ ਕਰ ਸਕੂਗਾ ਕਿਉਂ ਸਿਰ ਹੈ ਪੰਜਾਬ ਦਾ ਇਹ ਇਹ ਬ੍ਰੇਨ ਆ ਪੰਜਾਬ ਭਾਰਤ ਦਾ ਪੰਜਾਬ ਜਿਹੜਾ ਹੈ ਇਹ ਸਿਰ ਹੈ ਭਾਰਤ ਦਾ ਬ੍ਰੇਨ ਆ ਭਾਰਤ ਦਾ ਤੇ ਜੇ ਇਹ ਕਮਜ਼ੋਰ ਹੋ ਗਿਆ ਮਤ ਸਮਝੋ ਕਿ ਤੁਸੀਂ ਮਜ਼ਬੂਤ ਹੋ ਜਾਵੋਗੇ ਤੁਸੀਂ ਮਜ਼ਬੂਤ ਨਹੀਂ ਹੋਵੋਗੇ ਅੱਜ ਸਾਨੂੰ ਆਪਣੇ ਸਕੇਟ ਦੇ ਲੋਕਾਂ ਦੇ ਨਾਲ ਖੜਨਾ ਪੈਣਾ ਹੈ ਸਾਨੂੰ ਪੰਥ ਨਾਲ ਖੜਨਾ ਪੈਣਾ ਹੈ ਸਾਨੂੰ ਜਿਹੜਾ ਹੈ ਉਹ ਸਿੱਖ ਮਰਿਆਦਾਵਾਂ ਪਰੰਪਰਾਵਾਂ ਨਾਲ ਖੜਨਾ ਪੈਣਾ ਹੈ ਹਾਂ ਮੈਂ ਕਿਹਾ ਨਾ ਕਿ 2000 ਸਾਲ ਤੋਂ ਭਾਰਤ ਨੂੰ ਇੱਕ ਕਰਨ ਦੇ ਯਤਨ ਹੋਏ ਆ ਭਾਰਤ ਨੂੰ ਇੱਕ ਕੀਤਾ ਜਾ ਸਕਦਾ ਮੈਂ ਕਹਿੰਦਾ ਦੁਨੀਆ ਨੂੰ ਇੱਕ ਕੀਤਾ ਜਾ ਸਕਦਾ ਕਿਵੇਂ ਕੀਤਾ ਜਾ ਸਕਦਾ ਦੁਨੀਆ ਨੂੰ ਇੱਕ ਕਰਨ ਦੇ ਲਈ ਸੰਸਾਰ ਦੇ ਵਿੱਚ ਇੱਕੋ ਇੱਕ ਫਲਸਫਾ ਹੈ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿਚਲੇ ਰਾਜਨੀਤਿਕ ਮਾਡਲ ਨੂੰ ਜਿਹੜਾ ਵੀ ਦੇਸ਼ ਲਾਗੂ ਕਰ ਦੇਗਾ ਉਸ ਦੇਸ਼ ਦੇ ਵਿੱਚ ਕਦੇ ਭੁੱਖਮਰੀ ਨਹੀਂ ਆਊਗੀ ਉਸ ਦੇਸ਼ ਦੇ ਵਿੱਚ ਕਦੇ ਜੰਗ ਨਹੀਂ ਹੋਊਗੀ ਉਸ ਦੇਸ਼ ਦੇ ਵਿੱਚ ਕਦੇ ਨਫ਼ਰਤ ਨਹੀਂ ਹੋਊਗੀ ਉਸ ਦੇਸ਼ ਦੇ ਵਿੱਚ ਕਦੇ ਈਰਖਾ ਨਹੀਂ ਹੋਊਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਦੇ ਆਧਾਰਤ ਰਾਜਨੀਤੀ ਔਰ ਆਰਥਿਕ ਜਿਹੜਾ ਸਟਰਕਚਰ ਹੈ ਉਹਨੂੰ ਕਾਇਮ ਕਰਨ ਦੀ ਜਿਹੜੀ ਹੈ ਸਾਧ ਸੰਗਤ ਜੀ ਬਹੁਤ ਵੱਡੀ ਜ਼ਰੂਰਤ ਹੈ ਮੈਂ ਜਿਹੜੇ ਸ਼ਰਮਣੀ ਅਕਾਲੀ ਦਲ ਦੀ ਭਰਤੀ ਚੱਲ ਰਹੀ ਹੈ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਪਾਣੀ ਜਿਹੜਾ ਹੈ ਉਹ ਛੁੱਟਿਆ ਜਾ ਰਿਹਾ ਲਗਾਤਾਰ ਸਿੱਖ ਸੰਗਤ ਜਿਹੜੀ ਆ ਪਰਚੀਆਂ ਕਟਾ-ਕਟਾ ਕੇ ਪੰਜਾਬ ਦੇ ਲੋਕ ਪਰਚੀਆਂ ਕਟਾ-ਕਟਾ ਕੇ ਇੱਕ ਦਰਿਆ ਦੇ ਪਾਣੂ ਵਾਂਗ ਜਿਹੜਾ ਹੈ ਉਹ ਵਹਿ ਰਹੇ ਨੇ ਪੰਜਾਬ ਦੇ ਅੰਦਰ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਲੀਡਰਾਂ ਨੂੰ ਵੀ ਅਪੀਲ ਕਰੂੰਗਾ ਕਿ ਜਿਹੜਾ ਵਗਦਾ ਪਾਣੀ ਆ ਰਿਹਾ ਹੈ ਜੋਸ਼ ਦਾ ਵਗਦਾ ਪਾਣੀ ਆ ਰਿਹਾ ਹੈ ਇਹਨੂੰ ਚੈਨਲਾਈਜ਼ ਕਰ ਲਈਏ ਜਿੰਨੀ ਜਲਦੀ ਹੋ ਸਕਦਾ ਹੈ ਫੇਰ ਹੀ ਅਸੀਂ ਜਿਹੜਾ ਹੈ ਲਾਭ ਪ੍ਰਾਪਤ ਕਰ ਸਕਾਂਗੇ ਬੜੀ ਆਪਣੀ ਸੂਝ-ਬੂਝ ਦੇ ਨਾਲ ਬੜੀ ਆਪਣੀ ਜਿਹੜੀ ਹੈ ਸਮਝਦਾਰੀ ਦੇ ਨਾਲ ਇਨੂੰ ਚੈਨਲਾਈਜ਼ ਕਰ ਲਈਏ ਕਿਉਂਕਿ ਹਰ ਦਾ ਪਾਣੀ ਜਿਹੜਾ ਹੁੰਦਾ ਨਾ ਉਹ ਮਾਰਦਾ ਹੈ ਤੇ ਹਰ ਦੇ ਪਾਣੀ ਨੂੰ ਜੇ ਚੈਨਲਾਈਜ਼ ਕਰ ਲਿਆ ਜਾਵੇ ਤੇ ਉਹ ਸਿੰਚਾਈ ਦੇ ਕੰਮ ਆਉਂਦਾ ਹੈ ਉਹ ਤਰੱਕੀ ਦੇ ਕੰਮ ਆਉਂਦਾ ਹੈ ਤੇ ਅਸੀਂ ਹੁਣ ਇਸ ਭਰਤੀ ਨੂੰ ਚੈਨਲਾਈਜ਼ ਵੀ ਕਰਨਾ ਆਉਣ ਵਾਲੇ ਮਹੀਨੇ ਦੇ ਅੰਦਰ ਅਸੀਂ ਲੀਡਰਸ਼ਿਪ ਵੀ ਜਿਹੜੀ ਹੈ ਉਹ ਦੇਣੀ ਹੈ ਤੇ ਉਹਦੇ ਲਈ ਤੁਹਾਡੇ ਸਾਥ ਦੀ ਬਹੁਤ ਵੱਡੀ ਜ਼ਰੂਰਤ ਹੈ ਅੰਤ ਦੇ ਵਿੱਚ ਮੈਂ ਜਿਹੜੇ ਵੀ ਨੌਜਵਾਨਾਂ ਨੇ ਇਸ ਪ੍ਰੋਗਰਾਮ ਨੂੰ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਹੈ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਮਿਸਲ ਸਤਲੋਜ ਐ ਭਾਈ ਰਵਿੰਦਰ ਸਿੰਘ ਜੀ ਬੈਠੇ ਨੇ ਇਲਾਕੇ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਚੰਗੇ ਲੋਕਾਂ ਨੂੰ ਮੈਂ ਮੰਝਦੇ ਬੈਠੇ ਆਗੂਆਂ ਨੂੰ ਜਿਹੜਾ ਉਹ ਅਪੀਲ ਕਰਦਾ ਕਿ ਚੰਗੇ ਲੋਕਾਂ ਨੂੰ ਆਪਣੀ ਇਸ ਮੂਮੈਂਟ ਦਾ ਹਿੱਸਾ ਬਣਾਓ ਜਿਵੇਂ ਇਸ ਹਲਕੇ ਦੇ ਵਿੱਚ ਆ ਜਿਹੜੇ ਉਹ ਵਿਚਾਰੇ ਮਜਬੂਰੀ ਚ ਬੈਠੇ ਨੇ ਪਮਾ ਪਤਾ ਨਹੀਂ ਕਿਵੇਂ ਭਾਈ ਰਣਜੀਤ ਸਿੰਘ ਜੀ ਗਿਲਗਿਲਕੋ ਵਾਲੇ ਇਹੋ ਜਿਹੇ ਬੰਦੇ ਜਿਹੜੇ ਐ ਸ਼ਾਮਲ ਜਰੂਰ ਕਰੋ ਆਪਣੇ ਨਾਲ ਤਾਂ ਕਿ ਸਾਡੀ ਜਿਹੜੀ ਹੈ ਮਜ਼ਬੂਤ ਜਿਹੜੀ ਹੈ ਪਕੜ ਜਿਹੜੀ ਹੈ ਉਹ ਬਣ ਸਕੇ ਪਾਰਟੀ ਦੇ ਵਿੱਚ ਮੈਂ ਅੰਤ ਦੇ ਵਿੱਚ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ